ਸਤਿ ਸ੍ਰੀ ਅਕਾਲ ਜੀ, ਹੋ ਠੀਕ ਹੋ? ਸਵਾਗਤ ਹੈ ਤੁਹਾਡਾ ਸਾਡੇ wooly and knitting world channel ਤੇ। ਹੋਰ ਦੱਸੋ ਕੀ ਹਾਲ ਚਾਲ ਹੈ? ਠੀਕ ਹੈ, ਅਸੀਂ ਵੀ ਠੀਕ ਆ। ਤੇ ਅੱਜ ਆਪਾਂ ਲੈ ਕੇ ਆਏ ਹਾਂ ਸੌਕਸ, ਕੁਛ ਡਿਜ਼ਾਈਨ ਵਾਲੀ ਹੈ, ਮਤਲਬ ਕੁਛ ਸਿੰਪਲ ਹੈ, ਜਿਵੇਂ ਵੀ ਬਣ ਕੇ ਤਿਆਰ ਹੋਈਆਂ ਨੇ ਉਵੇਂ। ਚਲੋ ਜਿੰਨੀ ਕੁ ਬਣੀਆਂ ਨੇ ਤੁਹਾਨੂੰ ਦਿਖਾ ਦਈਏ, ਹਨਾ। ਆ ਦੇਖੋ, ਪਹਿਲਾਂ ਤੁਹਾਨੂੰ ਸਿੰਪਲ ਦਿਖਾ ਦਿੰਨੇ ਆ। ਆ ਦੇਖੋ, ਇੱਧਰ ਲਿਆ। ਉਹ ਦੇਖੋ, ਬਸ ਧਾਗੇ ਨਾਲੇ ਜੋੜੀ ਵੀ ਨੇ, ਤੇ ਤੁਹਾਨੂੰ ਦਿਖਾ ਦਿੰਨੇ ਆ। ਦੇਖੋ, ਇਹ ਛੇ ਸੱਤ ਨੰਬਰ ਪੈਰ ਜਿਹਨਾਂ ਦੇ, ਉਹਨਾਂ ਦੇ ਸਾਈਜ਼ ਦੀਆਂ ਨੇ। ਇਹ ਖੁੱਲ ਵੀ ਜਾਂਦੀਆਂ ਨੇ ਬਾਅਦ ਚ। ਆ ਦੇਖੋ, ਛੋਟਾ ਪੈਰ ਜਿਵੇਂ ਉਹਨਾਂ ਦੇ ਸਾਈਜ਼ ਦੀਆਂ ਨੇ ਜੇ ਤਾਂ। ਆ ਦੇਖੋ, ਇਹ ਛੇ ਸੱਤ ਨੰਬਰ ਪੈਰ ਉਹਨਾਂ ਦੇ ਨਾਪ ਨਾਪ ਦੀਆਂ ਜੇ ਬਣੀਆਂ ਨੇ, ਤਿਆਰ ਹੋਈਆਂ ਨੇ ਬਣ ਕੇ, ਵੀ ਅੰਗੂਠੇ ਵਾਲੀਆਂ ਨੇ ਸਾਰੀਆਂ। ਇੱਕ ਇਹ ਕਲਰ ਹੈ, ਇਹ ਸੇਮ ਹੈ ਕਲਰ। ਇਹ ਥੋੜਾ ਵੱਡਾ ਸਾਈਜ਼ ਹੈ, ਇਹ ਜਿਵੇਂ ਅੱਠ ਅੱਠ ਨੰਬਰ ਪੈਰ ਹੈ ਜਿਵੇਂ, ਉਹ ਸਾਈਜ਼ ਹੈ। ਇਹ ਦੋ ਛੋਟੇ ਹੈ, ਇਹ ਥੋੜਾ ਵੱਡਾ ਸਾਈਜ਼ ਹੈ। ਤੇ ਇਹ ਵੀ ਠੀਕ ਹੈ, ਇਹ ਵੀ ਵੱਡਾ ਹੀ ਹੈ, ਇਹਦੇ ਨਾਲ ਦਾ ਹੀ ਹੈ ਸਾਈਜ਼। ਇਹ ਗ੍ਰੇ ਕਲਰ 'ਚ ਹੈ, ਠੀਕ ਹੈ। ਇਹ ਸਾਈਜ਼ ਹੈ, ਇਹ ਮਲਟੀ ਜਾਂ ਮਤਲਬ ਕਿ ਸਾਰੇ ਕਲਰ ਹੈ ਇਹ 'ਚ ਵੀ ਉਹ ਹੈ। ਦੇਖੋ, ਇਹ ਵੀ ਸਾਈਜ਼ ਵੱਡਾ, ਇਹ ਇਹਨਾਂ ਨਾਲੋਂ ਵੱਡਾ। ਇਹ ਛੋਟਾ ਸਾਈਜ਼, ਇਹ ਛੇ ਨੰਬਰ ਜਿਹਨਾਂ ਦੇ ਪੈਰ ਆ ਉਹਨਾਂ ਦੇ ਨਾਪ ਦੀਆਂ ਨੇ। ਇਹ ਸੱਤ ਅੱਠ ਨੰਬਰ ਪੈਰ ਦੇ, ਠੀਕ ਹੈ। ਤੇ ਇਹ ਵੀ ਆਹ ਦੇਖੋ, ਇਹ 'ਚ ਕਲ ਇਹ ਦੋ ਇੱਕੇ ਤਰ੍ਹਾਂ ਦੀਆਂ ਨੇ, ਠੀਕ ਹੈ। ਇਹ ਹੈਗੀਆਂ ਨੇ, ਇਹ ਅੱਸੀ ਅੱਸੀ ਰੁਪਏ ਦੀਆਂ ਨੇ ਸੌਕਸ, ਅੱਸੀ ਰੁਪੀਸ, ਠੀਕ ਹੈ ਇਹਨਾਂ ਦਾ ਪ੍ਰਾਈਸ। ਆਹ ਦੇਖ, ਜੇ ਤਾਂ ਤੁਸੀਂ ਮਤਲਬ ਕਿ ਉਹ ਇੱਕ ਲਵੋਗੇ ਤਾਂ ਤੁਹਾਨੂੰ ਅੱਸੀ ਦੀ ਪਊਗੀ। ਜੇ ਤੁਸੀਂ ਦੋ ਮੰਗਾਓਗੇ ਇਕੱਠੀਆਂ ਜਿਵੇਂ ਹਨਾ, ਫਿਰ ਤੁਹਾਨੂੰ ਮਤਲਬ ਡੇਢ ਸੌ ਦੀ ਪਊਗੀ ਇਹ, ਠੀਕ ਹੈ। ਜੇ ਦੋ ਇਕੱਠੀਆਂ ਮੰਗਾਓ ਤਾਂ ਡੇਢ ਸੌ ਦੀ, ਜੇ ਇੱਕ ਮੰਗਾਓਗੇ ਤਾਂ ਅੱਸੀ ਰੁਪਏ ਦੀ ਹੈ। ਬਾਕੀ ਸਕਰੀਨਸ਼ਾਟ ਲੈ ਕੇ ਤੁਸੀਂ ਦੱਸ ਦਿਓ ਜਿਵੇਂ ਤੁਹਾਨੂੰ ਠੀਕ ਲੱਗਿਆ। ਤੇ ਦੋ ਇਹ ਨੇ, ਇਹ ਵੀ ਇਹ ਲੌਂਗ ਹੈ ਥੋੜੀ ਜਿਹੀ, ਮਤਲਬ ਕਿ ਆਪਣੇ ਅੱਡੀ ਤੋਂ ਉੱਪਰ ਤੱਕ ਹੈ ਬਣਾਈ ਹੋਈ। ਇਹ ਬੰਦ ਹੈ, ਜਿਵੇਂ ਆਪਾਂ ਕੋਈ ਸਲੀਪਰ ਜਾਂ ਬੂਟ ਨਾਲ ਕਿਸੇ ਨਾਲ ਕਿਸੇ ਨੇ ਪਾਣੀ ਹੋਵੇ। ਇਹ ਵੀ ਛੇ ਨੰਬਰ ਪੈਰ ਤੇ ਆਏਗੀ ਦੋਏ। ਇਹ ਇਹ ਤੇ ਇਹ ਹੈਗਾ, ਇਹ ਇੱਕ ਸੌ ਵੀਹ ਰੁਪਏ ਦੇ ਇਹਨਾਂ ਦਾ ਰੇਟ। ਇਹ ਬਹੁਤ ਵਧੀਆ, ਮਤਲਬ ਕਿ ਕਾਫੀ ਉੱਪਰ ਤੱਕ ਹੈ, ਅੱਡੀ ਤੋਂ ਵੀ ਉੱਪਰ ਤੱਕ ਹੈ ਕਾਫੀ। ਇੱਕ ਸੌ ਵੀਹ ਰੁਪਏ ਪ੍ਰਾਈਸ ਇਹਨਾਂ ਦਾ, ਦੋ ਹਜ਼ਾਰ ਸੌਕਸਾਂ ਦਾ। ਆਹ ਦੇਖ ਲਓ, ਕਲਰ ਇਹ ਨੇ। ਸੌਕਸ ਵਾਲੇ ਜਰਾਬਾਂ ਵਾਲੇ ਕਲਰ ਹੈ, ਮਤਲਬ ਕਿ ਉੱਨ ਹੈ ਇਹ, ਦੂਜੀ ਉੱਨ ਨਹੀਂ ਹੈਗੀ ਜਿਵੇਂ ਆਪਾਂ ਕੋਈ ਚੀਜ਼ ਬਣਾਉਂਦੇ ਆ ਉਹ ਉੱਨ ਲੱਗਦੀ, ਇਹ ਸਪੈਸ਼ਲ ਨਾ ਸੌਕਸ ਵਾਲੀ ਉੱਨ ਹੈ, ਠੀਕ ਹੈ। ਤੇ ਬਾਕੀ ਆ ਜਾਓ ਇੱਧਰ, ਇਹ ਥੋੜਾ ਜਿਹਾ ਡਿਜ਼ਾਈਨ ਵਾਲੀ, ਇਹ ਵੀ ਅੰਗੂਠੇ ਵਾਲੀ ਆ, ਇਹ ਧਾਗਿਆਂ ਨਾਲ ਬੰਨੇ ਹੋਏ ਨੇ। ਆ ਦੇਖੋ, ਜਿਵੇਂ ਆ ਦੇਖੋ, ਪੂਰਾ ਐਨ ਪੈਰ ਭਾਰੀ ਹੁੰਦਾ ਜਿਵੇਂ ਉਵੇਂ ਇਹ ਅੱਠ ਨੰਬਰ ਪੈਰ ਹੋ ਗਿਆ, ਅੱਠ ਨੌਂ ਨੰਬਰ, ਸੱਤ ਅੱਠ ਨੰਬਰ ਨਾ ਕਾਫੀ ਭਾਰੀ ਹੁੰਦਾ ਕਈਆਂ ਦਾ ਪੈਰ। ਤੇ ਇੱਕ ਇਹ ਡਿਜ਼ਾਈਨ ਇਹ ਚ, ਇਹ ਸਾਰੇ ਅੰਗੂਠੇ ਵਾਲੀਆਂ ਨੇ। ਤੇ ਆ ਦੇਖੋ, ਇਹ ਵੀ ਜਿਵੇਂ ਕਾਫੀ ਜਿਵੇਂ ਭਾਰੀ ਹੁੰਦੀ ਆ ਪੈਰ ਲੱਤ ਹਨਾ, ਉਹਦੇ ਵਾਸਤੇ ਆ ਇਹ ਸੌਕਸ ਦੇਖੋ। ਤੇ ਇੱਕ ਹੈਗਾ ਕਲਰ ਇਹ 'ਚ, ਇਹ ਮੋਰ ਪੰਖੀ ਜਾਂ ਨਹੀਂ, ਗ੍ਰੀਨ ਹੈ, ਮੋਰ ਪੰਖੀ ਜਾਂ ਵੀ ਆਪਾਂ ਕਿਆ ਕਹੀਏ ਇਹਨੂੰ। ਦੇਖੋ, ਇਹ ਵੀ ਅੰਗੂਠੇ ਵਾਲੀਆਂ ਨੇ, ਠੀਕ ਹੈ। ਇਹਨਾਂ ਦਾ ਪ੍ਰਾਈਸ ਹੈਗਾ, ਇਹਨਾਂ ਦਾ ਵੀ ਇੱਕ ਸੌ ਵੀਹ ਰੁਪਏ ਆ, ਤੇ ਜਿਹੜੀ ਆ ਦੋ ਦਿਖਾਈਆਂ ਨੇ ਤੁਹਾਨੂੰ, ਇਹ ਵੀ ਇੱਕ ਸੌ ਵੀਹ ਰੁਪਏ ਆ, ਠੀਕ ਹੈ। ਸ਼ਿਪਿੰਗ ਚਾਰਜ ਤੁਹਾਡਾ ਆਪਦਾ ਹੋਏਗਾ, ਠੀਕ ਹੈ। ਇੱਕ ਇਹ ਹੈ, ਇਹ ਵੀ ਅੰਗੂਠੇ ਵਾਲੀ ਹੈ, ਮਤਲਬ ਕਿ ਸੌਕਸ, ਇਹ ਥੋੜਾ ਜਿਹਾ ਡਿਜ਼ਾਈਨ ਦੂਜਾ ਇਹ, ਆ ਦੇਖੋ, ਇਵੇਂ ਕਰਕੇ ਇਹ ਡਿਜ਼ਾਈਨ, ਵੱਡਾ ਪੈਰ ਆ ਕਾਫੀ, ਦੇਖੋ ਐ ਨਾ, ਮਤਲਬ ਕਿ ਉੱਪਰ ਤੱਕ ਜਿਹਨਾਂ ਦੇ ਕਾਫੀ ਭਾਰੀ ਪੈਰ ਹੁੰਦਾ ਉਹਨਾਂ ਦੇ। ਦੇਖੋ, ਇਹ ਵੀ ਇੱਕ ਸੌ ਵੀਹ ਰੁਪਇਆ ਇਹਦਾ ਵੀ ਪ੍ਰਾਈਸ। ਜਿਹਨਾਂ ਵੀ ਜਿਹੜੇ ਵੀ ਤੁਹਾਨੂੰ ਇਹਨਾਂ ਚੋਂ ਸੌਕਸ ਕੋਈ ਵੀ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਆ। ਬਾਕੀ ਜਿਹੜੀ ਆ ਤੁਹਾਨੂੰ ਦੱਸੀ ਆ, ਇਹ ਜੇ ਤਾਂ ਤੁਸੀਂ ਇੱਕ ਮੰਗਾਓਗੇ ਤਾਂ ਅੱਸੀ ਰੁਪਏ ਦੀ ਪਊਗੀ, ਜੇ ਤੁਸੀਂ ਦੋ ਮੰਗਾਓਗੇ ਤਾਂ ਤੁਹਾਨੂੰ ਡੇਢ ਸੌ ਦੀ ਪਊਗੀ। ਸ਼ਿਪਿੰਗ ਚਾਰਜ ਤੁਹਾਡਾ ਆਪਦਾ ਹੋਏਗਾ, ਠੀਕ ਹੈ। ਕੋਈ ਵੀ ਇਹਨਾਂ 'ਚ ਦੇਖ ਲਓ, ਜਿਵੇਂ ਵੀ ਤੁਹਾਨੂੰ ਕੋਈ ਵੀ ਸਕਰੀਨਸ਼ਾਟ ਲੈ ਕੇ ਜਿਵੇਂ ਵੀ ਠੀਕ ਲੱਗੀ ਤੁਹਾਨੂੰ, ਤੁਸੀਂ ਮੰਗਵਾ ਸਕਦੇ ਆ ਆਪਦਾ। ਤੇ ਆ ਦੇਖੋ, ਠੀਕ ਹੈ। ਬਾਕੀ ਦੱਸਿਓ, ਬਾਕੀ ਹੋਰ ਵੀ ਡਿਜ਼ਾਈਨ ਵਾਲੀ ਜਿਵੇਂ ਆਹ ਨੇ ਡਿਜ਼ਾਈਨ ਬਣ ਰਹੀਆਂ ਨੇ, ਜਿਵੇਂ ਵੀ ਤਿਆਰ ਹੋਣਗੀਆਂ ਜਦੋਂ ਵੀ ਤੁਹਾਨੂੰ ਦਿਖਾਵਾਂਗੇ, ਸ਼ੇਅਰ ਕਰਾਂਗੇ ਤੁਹਾਡੇ ਨਾਲ, ਠੀਕ ਹੈ। ਤੇ ਬਾਕੀ ਜ਼ਰੂਰ ਦੱਸਿਓ ਕਿਹੋ ਜਿਹੀ ਲੱਗੀ ਸਾਡੀ ਵੀਡੀਓ, ਕਿਹੋ ਜਿਹੀ ਲੱਗਦੀਆਂ ਨੇ ਵੀਡੀਓ ਸਾਡੀਆਂ, ਠੀਕ ਹੈ। ਤੇ ਬਹੁਤ ਧੰਨਵਾਦ ਵੀਡੀਓ ਦੇਖਣ ਦਾ, ਬਹੁਤ ਵਧੀਆ ਕਮੈਂਟ ਕਰਦੇ ਨੇ ਭੈਣ। ਤੇ ਜ਼ਰੂਰ ਦੱਸਿਓ, ਲਾਈਕ ਸ਼ੇਅਰ ਜ਼ਰੂਰ ਕਰਿਓ, ਜਿਹਨਾਂ ਸਬਸਕ੍ਰਾਈਬ ਨਹੀਂ ਕਰਿਆ ਚੈਨਲ ਪਲੀਜ਼ ਕਰ ਲੈਣ, ਤੇ ਵੀਡੀਓ ਪੂਰੀ ਫੁੱਲ ਵਾਚ ਕਰਿਆ ਕਰੋ, ਠੀਕ ਹੈ। ਬਾਕੀ ਓਕੇ, thank you, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।